ਇਹ ਸਾਡੀਆਂ ਮੱਝਾਂ ਰੱਖੀਆਂ ਹੋਈਆਂ ਇੱਥੇ। ਹੁਣ ਜਗ੍ਹਾ ਇੰਨੀ ਟਾਈਟ ਆ, ਇੰਨੀ ਕੰਜਸਟਡ ਆ, ਬਹੁਤ ਜ਼ਿਆਦਾ। ਇੱਧਰਲੇ ਪਾਸੇ ਸਾਰੇ ਕਟਰੂ ਬਸ਼ਰੂ ਤੇ ਛੋਟੀਆਂ ਜਿਹੜੀਆਂ ਝੋਟੀਆਂ ਵਾ, ਜਿਨ੍ਹਾਂ ਨੇ ਮਤਲਬ ਹਜੇ ਕੱਟੀਆਂ ਵਾ, ਜਾਣੀ ਕਿ ਜਿਹੜੀਆਂ ਤੇ ਇਹ ਪਾਲੀਆਂ ਹੋਈਆਂ ਘਰ ਦੀਆਂ ਕੱਟੀਆਂ ਇਹ ਸਾਰੀਆਂ ਹਨਾ। ਇਹਨਾਂ ਨੇ ਵੀ ਹੁਣ ਗਾਂ ਮੱਝਾਂ ਬਣ ਜਾਣਾ, ਵੱਡੀਆਂ ਹੋ ਜਾਣਾ। ਦੇਖੋ ਕਿੰਨੀ ਘੱਟ ਜਗ੍ਹਾ ਦੇ ਵਿੱਚ ਖੜੇ ਨੇ। ਇੱਥੇ ਹੀ ਆਹ ਬੱਚੀਆਂ ਬੱਚੇ ਖੜੇ ਨੇ ਜਿਹੜੇ ਹੁਣ ਅਸੀਂ ਇਹਨਾਂ ਨੂੰ ਪਾਲ ਰਹੇ ਹਾਂ। ਦੇਖੋ ਕਿੰਨੀ ਘੱਟ ਜਗ੍ਹਾ ਦੇ ਵਿੱਚ ਆ। ਆ ਦੇਖੋ ਇੱਕ ਖੁਰਨੀ ਦੇ ਉੱਤੇ ਕਿੰਨੀਆਂ ਕੱਟੀਆਂ ਵਾ, ਕਿੰਨੇ ਕੱਟੀਆਂ ਤੇ ਕੱਟੇ ਆਏ ਸਾਰੇ ਹੀ ਹਨਾ। ਤੇ ਇੱਧਰ ਵੀ ਤੁਸੀਂ ਦੇਖੋ ਇਹ ਬੱਚੀਆਂ ਵਾ ਤੇ ਆ ਬੱਚੇ ਆ ਛੋਟੇ, ਤੇ ਇੱਧਰਲੇ ਪਾਸੇ ਗਾਵਾਂ ਵਾ ਸਾਰੀਆਂ, ਤੇ ਉਹ ਸਾਹਮਣੇ ਫੇਰ ਮੱਝਾਂ ਵਾ ਉੱਧਰਲੇ ਪਾਸੇ। ਹੁਣ ਜਗ੍ਹਾ ਇੰਨੀ ਥੋੜੀ ਆ ਤੇ ਪਸ਼ੂ ਸਾਡੇ ਕੋਲੇ ਜ਼ਿਆਦਾ, ਤੇ ਦੁੱਧ ਦੀ ਉਨੀ ਮੰਨ ਲਓ ਕੁਆਂਟੀਟੀ ਹੈ ਨਹੀਂ। ਸਾਨੂੰ ਜਿਵੇਂ ਭੈਣ ਭਰਾ ਕੋਈ ਦੇ ਜਾਂਦੇ ਆ ਹਨਾ ਗਾਵਾਂ। ਹੁਣ ਕਈ ਗਾਵਾਂ ਇਹੋ ਜਿਹੀਆਂ ਵਾ, ਲੋਕ ਅਸੀਂ ਕੀ ਕਹੀਏ, ਚਲੋ ਦਾਨ ਦਿੱਤੀ ਚੀਜ਼ ਨੂੰ ਮਾੜਾ ਨਹੀਂ ਕਹਿਣਾ, ਵੀ ਉਹ ਦੁੱਧ ਘੱਟ ਦਿੰਦੀਆਂ ਵਾ ਜਾਂ ਨਵੇਂ ਦੁੱਧ ਨਹੀਂ ਹੁੰਦੀਆਂ ਬਾਅਦ ਦੇ ਵਿੱਚ ਹਨਾ। ਆਉਣ ਵਾਲੇ ਸਮੇਂ ਚਾਹੁੰਦੇ ਆ ਵੀ ਵਧੀਆ ਮੱਝਾਂ, ਚੰਗੀਆਂ ਨਸਲ ਦੀਆਂ ਗਾਵਾਂ ਰੱਖੀਆਂ ਜਾਣ, ਪਰ ਉਹਦੇ ਵਾਸਤੇ ਸ਼ੈੱਡ ਪ੍ਰੋਪਰ ਜਿਵੇਂ ਬਣਨਾ ਚਾਹੀਦਾ। ਅਸੀਂ ਨਕਸ਼ਾ ਬਣਵਾ ਲਿਆ ਵਾ ਜਿਹਦੇ ਵਿੱਚ ਇੱਕ ਪਾਸੇ ਖੁਰਨੀ, ਦੂਜੇ ਪਾਸੇ ਵੀ ਖੁਰਨੀ, ਵਿਚਾਲੇ ਡੰਗਰ ਪਸ਼ੂ ਖੁੱਲ੍ਹੇ ਹੀ ਰਹਿਣਗੇ, ਉਹਨਾਂ ਨੂੰ ਬੰਨਣ ਦੀ ਲੋੜ ਨਾ ਪਵੇ ਤੇ ਜਦੋਂ ਮਰਜ਼ੀ ਉਹ ਖਾ ਲੈਣ, ਜਦੋਂ ਮਰਜ਼ੀ ਉਹ ਕੱਚੇ ਥਾਂ ਤੇ ਬਹਿ ਜਾਣ, ਪੱਕੇ ਤੇ ਬੈਠ ਜਾਣ। ਇਦਾਂ ਦਾ ਇੱਕ ਸ਼ੈੱਡ ਅਸੀਂ ਆਉਣ ਵਾਲੇ ਸਮੇਂ 'ਚ ਬਣਾਉਣ ਲੱਗੇ ਆ ਬਾਹਰਲੇ ਪਾਸੇ ਉੱਧਰ ਖੇਤ ਦੇ ਵਿੱਚ। ਤੇ ਇਹ ਸਾਡੀ ਬੇਨਤੀ ਆ ਵੀ ਜੇ ਕਿਸੇ ਦੇ ਕੋਲੇ ਘਰੇ ਨਾ ਲੋਹੇ ਦਾ ਗਾਡਰ ਪਏ ਨੇ ਜਾਂ ਪਾਈਪਾਂ ਪਈਆਂ, ਕੋਈ ਵੀ ਹੁਣ ਆਪਣੇ ਘਰੇ ਨਲਕੇ ਵਾਲੀ ਪਾਈਪ ਪਈ ਹੁੰਦੀ ਆ, ਬੈਂਡ ਮੋਟਰ ਵਾਲੇ ਕੱਢੇ ਵਾਧੂ ਪਿਆ ਹੁੰਦਾ ਕੋਈ ਪਾਈਪ ਚਾਰ ਇੰਚੀ ਦਾ, ਤਾਂ ਸਾਨੂੰ ਤੁਸੀਂ ਉਹ ਪਹੁੰਚਦਾ ਕਰ ਸਕਦੇ ਹੋ। ਅਸੀਂ ਉਹਦੇ ਨਾਲ ਵੀ ਮੰਨ ਲਓ ਕਾਫੀ ਸਾਡੀ ਬਚਤ ਹੋ ਜੂ, ਸਾਡੀਆਂ ਕਾਫੀ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ। ਹੁਣ ਜਿਵੇਂ ਦੁੱਧ ਚੋਈ ਜਾਂਦੇ ਆ ਤੇ ਇੱਥੋਂ ਦੁੱਧ ਇਹਨਾਂ ਕੇਨੀਆਂ 'ਚ ਪਾ ਪਾ ਕੇ ਉਧਰ ਪਹੁੰਚਦਾ ਕਰੀ ਜਾਂਦੇ ਆ ਸਾਡੇ ਆਪਣੇ ਜਿਹੜੇ ਸੇਵਾਦਾਰ ਨੇ ਵੀਰ। ਜਿਹੜੀਆਂ ਦੁਬਾਰਾ ਫੇਰ ਸਾਡੀਆਂ ਇੱਕ ਦੋ ਜ਼ਰੂਰਤਾਂ ਵਾ, ਜਿਹੜੀਆਂ ਇੱਕ ਤਾਂ ਟੈਂਟ ਦਾ ਸਮਾਨ ਚਾਹੀਦਾ ਵਾ, ਜਿਹੜਾ ਬਾਹਰ ਕੈਂਪ ਲੱਗਦਾ ਉਹਦੇ ਜਿਹੜਾ ਟੈਂਟ ਲਾਉਂਦੇ ਆ ਉਹ ਟੈਂਟ ਦਾ ਸਮਾਨ ਆ ਜਿਹੜਾ, ਸਤਿ ਸ਼੍ਰੀ ਅਕਾਲ ਮੈਂ ਆ ਗਿਆ, ਮੈਂ ਆ ਗਿਆ। ਜਿਹੜਾ ਟੈਂਟ ਦਾ ਸਮਾਨ ਆ ਉਹ ਫਟ ਗਿਆ ਟੈਂਟ ਸਾਰਾ ਹਨਾ, ਤੇ ਉਹਦੇ 'ਚ ਦਸ ਕੁ ਪਰਦੇ ਚਾਹੀਦੇ ਆ ਤੇ ਦਸ ਕੁ ਉੱਪਰਲੀਆਂ ਚਾਨਣੀਆਂ ਚਾਹੀਦੀਆਂ ਵਾ, ਤੇ ਦਸ ਹਜ਼ਾਰ ਸਕੁਅਰ ਫੁੱਟ ਟਾਇਲ ਚਾਹੀਦੀ ਆ, ਫੁੱਲ ਬਾਡੀ ਟਾਇਲ ਹਨਾ, ਜਿਹੜੀ ਉੱਪਰਲੀ ਮੰਜ਼ਿਲ ਤੇ ਲੱਗਣੀ ਆ। ਤੇ ਨਵੀਂ ਬਿਲਡਿੰਗ ਵਾਸਤੇ ਫਾਇਰ ਲਾਈਨ, ਜਿਹੜੀ ਫਾਇਰ ਬ੍ਰਿਗੇਡ ਵਾਲੀ ਜਿਹੜੀ ਲਾਈਨ ਹੁੰਦੀ ਹੈ ਨਾ, ਜੇ ਅੱਗ ਉੱਗ ਲੱਗ ਜਾਵੇ ਉਹਨੂੰ ਬੁਝਾਉਣ ਵਾਸਤੇ ਪੂਰੀ ਪਾਈਪ ਲਾਈਨ ਪੈਣੀ ਆ, ਤੇ ਉਹਦੀ ਲੋੜ ਆ ਜੀ। ਤੇ ਪਸ਼ੂਆਂ ਵਾਸਤੇ ਸ਼ੈੱਡ ਦੀ ਲੋੜ ਆ, ਟੈਂਪਰੇਰੀ ਵਾਰਡ ਵਾਸਤੇ ਗਾਡਰ ਪੁਰਾਣੇ ਘਰੇ ਪਏ ਆ ਜੇ, ਜਾਂ ਕਿਸੇ ਕੋਲੇ ਲੋ- ਸੀਮੈਂਟ ਦੀਆਂ ਸਲੇਟਾਂ ਪਈਆਂ ਵਾ, ਉਹ ਸਾਨੂੰ ਦੇ ਸਕਦੇ ਹੋ ਤੁਸੀਂ, ਹਨਾ। ਇੱਟਾਂ, ਰੇਤਾ ਤੇ ਬਜਰੀ ਚਾਹੀਦੀ ਹੈ ਜੀ, ਹਨਾ। ਸੀਮੈਂਟ ਵੀ ਚਾਹੀਦਾ ਵਾ, ਪਰ ਸੀਮੈਂਟ ਹਜੇ ਥੋੜਾ ਹੈਗਾ ਵਾ, ਪਰ ਰੇਤਾ ਤੇ ਇੱਟਾਂ ਤੇ ਬਜਰੀ ਬਹੁਤ ਜ਼ਿਆਦਾ ਲੋੜ ਆ, ਇੱਟਾਂ ਦੀ ਜ਼ਿਆਦਾ ਲੋੜ ਆ ਇਸ ਟਾਈਮ, ਹਨਾ। ਤੇ ਏਅਰ ਵਾਸ਼ਰ ਜਿਹੜੇ ਵੱਡੇ ਕੂਲਰ ਲੱਗਣੇ ਆ, ਤਿੰਨ ਪੀਸ ਲੱਗਣੇ ਆ ਜੀ ਉਹ, ਤੇ ਇੱਕ ਪੀਸ ਕਰੀਬ ਸਵਾ ਕੁ ਤਿੰਨ ਲੱਖ ਰੁਪਏ ਦਾ ਵਾ ਜੀ ਉਹ, ਤੇ ਉਹ ਤੁਸੀਂ ਪਹੁੰਚਦਾ ਕਰਵਾ ਉਹਦੇ ਵਿੱਚ ਵੀ ਹਿੱਸਾ ਪਾ ਸਕਦੇ ਹੋ। ਤੇ ਕੱਪੜਿਆਂ ਵਾਸਤੇ ਰੈਕ ਚਾਹੀਦੇ, ਕੱਪੜੇ ਰੱਖਣ ਵਾਸਤੇ ਰੈਕ, ਜਿਹੜੇ ਹੁਣ ਸਰਦੀਆਂ ਵਾਲੇ ਕੱਪੜੇ ਆ ਸਾਡੇ ਬਾਪੂ ਬਜ਼ੁਰਗਾਂ ਦੇ, ਮਾਵਾਂ ਦੇ, ਭੈਣਾਂ ਦੇ, ਬੱਚਿਆਂ ਦੇ, ਉਹ ਹੁਣ ਸਾਰੇ ਧੋ ਧੋ ਕੇ ਪੈਕ ਕਰ ਕਰਕੇ ਬੋਰਿਆਂ 'ਚ ਪਾ ਪਾ ਕੇ ਉੱਤੇ ਲਿਖ ਕੇ ਉਹ ਸਾਰੇ ਅਸੀਂ ਸਾਂਭ ਦਿੰਦੇ ਹੁੰਦੇ ਆ, ਤੇ ਅਗਲੀਆਂ ਸਰਦੀਆਂ ਦੇ ਵਿੱਚ ਸ਼ੁਰੂ ਦੇ ਵਿੱਚ ਉਹ ਅਸੀਂ ਕੱਢ ਲੈਣੇ ਹੁੰਦੇ ਆ। ਤੇ ਇੱਕ ਯੂਨੀਫਾਰਮ ਜਿਹੜੀਆਂ ਹੁਣ ਤਿਆਰ ਕਰਨੀਆਂ ਵਾ, ਬੀਬੀਆਂ ਤੇ ਭੈਣਾਂ ਦੇ ਸੂਟ ਤਿਆਰ ਕਰਨੇ ਆ, ਉਹ ਚਾਹੀਦਾ ਕੱਪੜਾ ਲੀਜ਼ੀ ਬੀਜ਼ੀ ਦਾ। ਤੇ ਇੱਕ ਟੀ-ਸ਼ਰਟਾਂ ਹਾਫ ਸਲੀਵ ਦੀਆਂ ਬਣਵਾਉਣੀਆਂ ਵਾ, ਤੇ ਟੀ-ਸ਼ਰਟਾਂ ਬਣਵਾ ਕੇ ਜੇ ਕੋਈ ਭੈਣ ਭਰਾ ਦੇ ਸਕਦਾ ਤਾਂ ਟੀ-ਸ਼ਰਟਾਂ ਪਹੁੰਚਦੀਆਂ ਕਰਿਓ। ਅੱਗੇ ਜਿਹੜੇ ਸਾਡੇ ਸਭ ਤੋਂ ਮੇਜਰ ਖਰਚੇ ਹੁੰਦੇ ਸੀਗੇ ਉਹ ਬੱਚਿਓ, ਅੱਗੇ ਸਾਡੇ ਜਿਹੜੇ ਸਭ ਤੋਂ ਮੇਜਰ ਖਰਚੇ ਹੁੰਦੇ ਸੀ, ਜ਼ਿਆਦਾ ਹਸਪੀਟਲਾਂ ਦੇ ਖਰਚੇ ਹੁੰਦੇ ਸੀ ਇਲਾਜ ਦੇ। ਹਰ ਰੋਜ਼ ਕਰੀਬ ਦਸ ਬਾਰਾਂ ਪੰਦਰਾਂ ਮਰੀਜ਼ ਸਾਡੇ ਅਲੱਗ-ਅਲੱਗ ਹਸਪਤਾਲਾਂ 'ਚ ਦਾਖਲ ਹੁੰਦੇ ਸੀ, ਤੇ ਰੋਜ਼ ਦਾ ਉਹਨਾਂ ਦਾ ਬਿੱਲ ਹੀ ਯਾਨੀ ਕਿ ਲੱਖ ਲੱਖ ਰੁਪਈਆ, ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਈਆ ਬਿੱਲ ਬਣ ਜਾਂਦਾ ਸੀਗਾ। ਹੁਣ ਛੋਟਾ ਜਿਹਾ ਹਸਪੀਟਲ ਸੁਪਨਿਆਂ ਦੇ ਘਰ ਦੇ ਵਿੱਚ ਅੰਦਰ ਬਣਾਇਆ ਹੋਇਆ ਆਪਾਂ, ਤੇ ਉਹਦੇ ਵਿੱਚ ਸਾਨੂੰ ਜਿਹੜੇ ਅਨਅਸੈਸਰੀ ਖਰਚੇ ਪੈਂਦੇ ਸੀਗੇ ਉਹ ਬਹੁਤ ਘੱਟ ਗਏ ਆ। ਇਲਾਜ ਦੇ ਉੱਤੇ ਜਿਹੜਾ ਖਰਚਾ ਆਉਂਦਾ, ਡਾਕਟਰਾਂ ਦੀ ਤਨਖਾਹਾਂ ਤੇ ਖਰਚਾ ਆਉਂਦਾ, ਨਰਸਿੰਗ ਸਟਾਫ ਰੱਖਿਆ ਹੋਇਆ, ਜੀਡੀਏ ਸਟਾਫ ਰੱਖਿਆ ਹੋਇਆ, ਸਫਾਈ ਕਰਮਚਾਰੀ ਆ, ਇਹ ਸਾਰਿਆਂ ਦਾ ਤਨਖਾਹਾਂ ਦਾ ਖਰਚਾ ਹੋ ਗਿਆ। ਤੇ ਫਿਜ਼ੀਓਥੈਰੇਪੀ ਵਾਰਡ ਬਣਾਈ ਹੋਈ ਆ, ਹਨਾ, ਆਈ ਸਪੈਸ਼ਲਿਸਟ ਡਾਕਟਰ ਆਉਂਦੇ ਨੇ, ਡੈਂਟਿਸਟ ਆਉਂਦੇ ਨੇ, ਤੇ ਈ ਐਨ ਟੀ ਦੇ ਡਾਕਟਰ ਆਉਂਦੇ ਨੇ, ਸਕਿਨ ਦੇ ਡਾਕਟਰ ਆਉਂਦੇ ਨੇ। ਮਤਲਬ ਸਾਡੇ ਸੁਪਨਿਆਂ ਦੇ ਇਸ ਹਸਪਤਾਲ ਦੇ ਵਿੱਚ Manukhta di sewa ਪਰਿਵਾਰ ਦਾ ਐਮ ਡੀ ਐਸ ਐਸ ਹਸਪੀਟਲ ਦੇ ਵਿੱਚ ਜਿਹੜੇ ਹੁਣ ਪੇਸ਼ੈਂਟ ਦਾਖਲ ਨੇ, ਤੁਸੀਂ ਦੇਖੋ ਆਹ ਹੁਣ ਕੱਲ ਬੱਚੇ ਜਿਹੜੇ ਆਏ ਨੇ ਸਾਡੇ ਕੋਲੇ ਤਿੰਨ, ਉਹਨਾਂ ਦੇ ਐਕਸਰੇ ਵਗੈਰਾ ਹੋ ਰਹੇ ਨੇ, ਹਨਾ। ਤੇ ਇੱਥੇ ਸਤਿ ਸ਼੍ਰੀ ਅਕਾਲ ਬੇਟਾ। ਤੇ ਇੱਥੇ ਸਾਰੇ ਕੱਲ ਮਾਤਾ ਜੀ ਉਹਨਾਂ ਨੂੰ ਲੈ ਕੇ ਆਏ ਆ, ਰਾਜਮੀਤ ਕੌਰ ਮਾਤਾ ਜੀ ਤੇ ਮਾਤਾ ਮਹਿੰਦਰ ਕੌਰ। ਤੇ ਇਦਾਂ ਹੀ ਇਹ ਵੀਰ ਨੂੰ ਤੁਸੀਂ ਦੇਖਿਆ ਸੀ ਕਿਹੜੀ ਕੰਡੀਸ਼ਨ ਦੇ ਵਿੱਚ ਲੈ ਕੇ ਆਏ ਸੀ ਵੀਰੇ ਨੂੰ ਅਸੀਂ ਉੱਥੋਂ ਖਰੜ ਤੋਂ। ਇਹਦਾ ਵੀ ਘਰ ਲੱਭ ਗਿਆ ਅੱਜ, ਹਨਾ। ਉਹ ਬਾਪੂ ਜੀ ਪਏ ਨੇ, ਇਕਬਾਲ ਸਿੰਘ ਜੀ ਦੋਰਾਹੇ ਤੋਂ ਲੈ ਕੇ ਆਏ ਸੀ। ਬਾਪੂ ਜੀ ਯੂ ਐਸ ਏ ਰਹੇ ਨੇ ਸਤਾਰਾਂ ਅਠਾਰਾਂ ਸਾਲ। ਤੇ ਇਦਾਂ ਹੀ ਸਾਡੇ ਇੱਧਰ ਸਾਰੇ ਮੈਂਬਰ ਜਿਹੜੇ ਦਾਖਲ ਨੇ ਹਸਪਤਾਲ ਦੇ ਵਿੱਚ ਹਨਾ, ਉਹ ਤੁਸੀਂ ਦੇਖਦੇ ਹੋ। ਇੱਧਰ ਆਈ ਸੀ ਯੂ ਦੇ ਵਿੱਚ ਅੰਦਰ ਅਸੀਂ ਅੱਠ ਬੈੱਡ ਦਾ ਆਈ ਸੀ ਯੂ ਬਣਾਇਆ ਹੋਇਆ ਛੋਟਾ ਜਿਹਾ। ਇੱਥੇ ਅਸੀਂ ਅੰਦਰ ਤਾਂ ਨਹੀਂ ਜਾਵਾਂਗੇ ਕਿਉਂਕਿ ਨੰਗੇ ਪੈਰ ਉਹਦੇ ਚ ਅੰਦਰ ਨਹੀਂ ਜਾ ਸਕਦੇ ਇੱਦਾਂ ਤੇ, ਪਰ ਤੁਸੀਂ ਦੇਖੋ ਆਪਣੇ ਵੱਲੋਂ ਅਸੀਂ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਵਾ ਵੀ ਇਲਾਜ ਦੇ ਲਈ ਸਾਨੂੰ ਹੁਣ ਬਾਹਰ ਉਦੋਂ ਹੀ ਜਾਣਾ ਪੈਂਦਾ ਜਦੋਂ ਕੋਈ ਪੇਸ਼ੈਂਟ ਦੀ ਸਰਜਰੀ ਹੋਣੀ ਹੁੰਦੀ ਆ ਤੇ ਜਾਂ ਉਹ ਪੇਸ਼ੈਂਟ ਜਿਹੜਾ ਕੋਈ ਸਪੈਸ਼ਲਾਈਜ਼ ਪ੍ਰੋਬਲਮ ਆ ਉਹਦੀ, ਕੋਈ ਨਿਊਰੋਲੋਜੀ ਦੇ ਡਾਕਟਰ ਕੋਲੇ ਜਾਣਾ, ਕੋਈ ਜੀਰੋਲੋਜੀ ਦੇ ਡਾਕਟਰ ਕੋਲੇ ਜਾਣਾ, ਤੇ ਬਾਕੀ ਤਾਂ ਆਲਮੋਸਟ ਹੁਣ ਸਾਡਾ ਇੱਥੇ ਸਾਰਾ ਵਧੀਆ ਤਰੀਕੇ ਨਾਲ ਚੱਲ ਜਾਂਦਾ। ਇਹਦੇ ਉੱਪਰ ਵੀ ਵਾਰਡ ਬਣੀਆਂ ਹੋਈਆਂ, ਉੱਪਰ ਵੀ ਮਰੀਜ਼ ਭਰੇ ਹੋਏ ਨੇ। ਇਹ ਸਾਰੇ ਮਰੀਜ਼ ਜਿਹੜੇ ਦਾਖਲ ਨੇ, ਆ ਦੇਖੋ, ਇਹ ਅਸ਼ਵਨੀ ਸ਼ਰਮਾ ਜੀ, ਗੋਪਾਲ ਬਾਪੂ ਜੀ, ਨਵਦੀਪ, ਅਨਮੋਲ ਬੱਚਾ, ਸਾਹਿਲ ਬੱਚਾ, ਅਨਨੋਨ ਬੱਚਾ, ਅਨਨੋਨ ਗੁੰਗਾ ਬਾਪ, ਵਿਨੋਦ, ਇਕਬਾਲ ਸਿੰਘ, ਸ਼ਮਸ਼ੇਰ ਸਿੰਘ, ਅਨਨੋਨ ਖਰੜ ਮੋਹਾਲੀ ਤੋਂ, ਅਮਰਚੰਦ ਜੀ, ਮਹਿੰਦਰ ਰਾਣੀ, ਰਾਜਮੀਤ ਕੌਰ, ਜਸਪਾਲ ਸਿੰਘ ਹਨਾ, ਜਸਪ੍ਰੀਤ ਕੌਰ, ਅੰਜਲੀ, ਪੂਜਾ, ਜਤਿੰਦਰ ਕੌਰ ਤੇ ਸਰਜੀਤ ਕੌਰ, ਬਲਵਿੰਦਰ ਕੌਰ, ਰੇਖਾ। ਇਹ ਇੱਕੀ ਪੇਸ਼ੈਂਟ ਇੱਥੇ ਬਾਹਰ ਨੇ। ਫਿਰ ਫਸਟ ਫਲੋਰ ਦੇ ਉੱਪਰ ਨੇ ਜੀ ਰਜੇਸ਼ਵਰ ਬਾਬਾ, ਰਮੇਸ਼ ਚੰਦ ਸ਼ਰਮਾ, ਪ੍ਰਕਾਸ਼ ਸਿੰਘ, ਦਰਸ਼ਨ, ਰੇਖਾ, ਕਮਲਜੀਤ ਕੌਰ, ਮੁਖਤਿਆਰ ਸਿੰਘ, ਚੰਨੀ, ਬਿੱਲਾ, ਕਿਸ਼ਨੋ ਮਾਤਾ, ਸਾਗਰ, ਜਗਮੋਹਨ ਸਿੰਘ, ਹਰਦੀਪ ਸਿੰਘ, ਗੌਤਮ, ਜਸਦੀਪ, ਅਜੀਤ ਸਿੰਘ ਤੇ ਅਜੇ ਕੁਮਾਰ। ਇਹ ਸਤਾਰਾਂ ਪੇਸ਼ੈਂਟ ਉਹਦੇ ਉੱਪਰ ਨੇ। ਫਿਰ ਐਡਮਿਟ ਪੇਸ਼ੈਂਟ ਆ ਜਿਹੜੇ ਸਾਡੇ ਕੋਲੇ, ਉਹਨਾਂ ਦੀ ਡਿਟੇਲ ਆ। ਫਿਰ ਫਸਟ ਫਲੋਰ ਦੇ ਉੱਪਰ ਜਿਹੜੇ ਬਾਪੂ ਦਾਖਲ ਨੇ, ਜਿਹੜੇ ਡਾਇਬਟਿਕ ਨੇ, ਉਹ ਪੇਸ਼ੈਂਟ ਆ। ਫਿਰ ਜਿਹੜੇ ਸੈਕੰਡ ਫਲੋਰ ਦੇ ਉੱਤੇ ਨੇ, ਸਭ ਤੋਂ ਉੱਪਰ ਇਹਨਾਂ ਦੇ ਜ਼ਖਮ ਨੇ ਵੱਡੇ, ਮੋਹਨ, ਲਾਲਤੂ, ਗੁਰਭੇਜ, ਰਾਮ ਸੇਵਕ, ਹਰਕਿਰਤ ਸਿੰਘ, ਜਸਪਾਲ ਸਿੰਘ, ਚੰਦ ਸਿੰਘ, ਰਾਮਚੰਦ, ਰਜਿੰਦਰ ਸਿੰਘ, ਇਹ ਪਰਗਣ ਬਾਪੂ ਹੈ ਨਾ, ਇਹ ਸਭ ਤੋਂ ਉੱਪਰ ਦਾਖਲ ਨੇ। ਆਈ ਸੀ ਯੂ ਦੇ ਵਿੱਚ ਨੇ ਸੁਨੀਤਾ ਮਸੀਹ, ਗੁਰਮੀਤ ਸਿੰਘ, ਸ਼ੇਫਾਲੀ ਤੇ ਮਨਪ੍ਰੀਤ ਗੁੰਗਾ, ਇਹ ਸਾਡੇ ਆਈ ਸੀ ਯੂ ਦੇ ਵਿੱਚ ਦਾਖਲ ਨੇ। ਇਹ ਸਾਰੇ ਪੇਸ਼ੈਂਟ ਇੰਨੇ ਕਰੀਬ ਪੰਜਾਹ ਪਚਵੰਜਾ ਮਰੀਜ਼ ਹਰ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਰਹਿੰਦੇ ਨੇ, ਦਾਖਲ ਰਹਿੰਦੇ ਨੇ। ਇਹਨਾਂ ਚੀਜ਼ਾਂ ਤੇ ਸਾਡਾ ਜਿਹੜਾ ਬਹੁਤ ਖਰਚਾ ਆਉਂਦਾ ਸੀ, ਹੁਣ ਉਹ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਖਰਚ। ਇੱਧਰ ਬਾਪੂ ਜੀ ਬੈਠੇ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਮੈਂ ਨਾ ਨਾ ਮੈਨੂੰ ਮੈਨੂੰ ਬਹੁਤ ਠੰਡ ਲੱਗੀ, ਮੇਰੇ ਤੇ ਕਮਰ ਟੁੱਟ ਗਈ ਹੈ।
ਆ ਨਹੀਂ, ਆ ਲੈ ਲਓ ਉੱਪਰ। ਠੰਡ ਤਾਂ ਨਹੀਂ ਹੈਗੀ? ਠੰਡ ਤਾਂ ਨਹੀਂ ਲੱਗਦੀ ਅੱਜ? ਠੀਕ। ਕਮਰ ਟੁੱਟ ਗਈ ਸੀਗੀ? ਬੈਠੋ ਤੁਸੀਂ, ਥੋੜਾ ਟਾਈਮ ਆ ਗਿਆ ਮੈਂ।
ਮੈਂ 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 ਨਾ।
ਇਹ ਬਾਪੂ ਜੀ ਨੂੰ ਤੁਸੀਂ ਦੇਖਿਆ ਸੀ, ਦਿੱਲੀ ਤੋਂ ਲੈ ਕੇ ਆਏ ਸੀਗੇ, ਤੇ ਅੱਜ ਉਹੀ ਬਾਪੂ ਬੱਬੂ ਕਾਲੜਾ ਜੀ, ਜਸਪਾਲ ਸਿੰਘ ਕਾਲੜਾ ਜੀ ਕਿੰਨੇ ਠੀਕ ਨੇ। ਹੌਸਲੇ ਦੇ ਨਾਲ, ਥੋੜੇ ਪਿਆਰ ਦੇ ਨਾਲ, ਥੋੜੇ ਸਤਿਕਾਰ ਦੇ ਨਾਲ ਹੀ ਅੱਧੇ ਤੋਂ ਵੱਧ ਬਿਮਾਰੀ ਤਾਂ ਠੀਕ ਹੋ ਜਾਂਦੀ ਹੈ ਭਾਈ।
ਤੇ ਚਲੋ ਸਾਡੀਆਂ ਫੇਰ ਉਹੀ ਜ਼ਰੂਰਤਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਭਾਈ ਹੱਥ ਜੋੜ ਕੇ ਬੇਨਤੀ ਆ, ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ। ਤੇ ਸਾਡੇ ਸੁਪਨਿਆਂ ਦੇ ਘਰ ਦੀ ਬਿਲਡਿੰਗ ਦੇ ਵਿੱਚ ਏਅਰ ਵਾਸ਼ਰ ਦੀ ਲੋੜ ਆ, ਵੱਡੇ ਕੂਲਰ ਲੱਗਣੇ ਆ, ਉਹ ਤੁਸੀਂ ਪਹੁੰਚਦੇ ਕਰ ਸਕਦੇ ਹੋ। ਇੱਟਾਂ ਦੀ ਲੋੜ ਆ, ਇੱਟਾਂ ਪਹੁੰਚਦੀਆਂ ਕਰ ਸਕਦੇ ਹੋ। ਰੇਤੇ ਦੀ ਬਜਰੀ ਦੀ ਲੋੜ ਆ, ਰੇਤਾ ਬਜਰੀ ਪਹੁੰਚਦੀ ਕਰ ਸਕਦੇ ਹੋ। ਹੁਣ ਸਰਦੀਆਂ ਨਿਕਲ ਗਈਆਂ, ਗਰਮੀਆਂ ਆ ਗਈਆਂ, ਗਰਮੀਆਂ ਵਾਲੇ ਕੱਪੜਿਆਂ ਦੀ ਲੋੜ ਆ, ਜਿਵੇਂ ਬੀਬੀਆਂ ਵਾਸਤੇ ਸੂਟ ਚਾਹੀਦੇ ਆ, ਬਜ਼ੁਰਗਾਂ ਤੇ ਵੀਰਾਂ ਵਾਸਤੇ ਟੀ-ਸ਼ਰਟਾਂ ਚਾਹੀਦੀਆਂ, ਤੁਸੀਂ ਉਹ ਪਹੁੰਚਦੀਆਂ ਕਰ ਸਕਦੇ ਹੋ। ਤੇ ਫਿਰ ਸਾਨੂੰ ਟਾਈਲਾਂ ਦੀ ਲੋੜ ਹੈਗੀ ਆ, ਤੁਸੀਂ ਟਾਈਲਾਂ ਪਹੁੰਚਦੀਆਂ ਕਰ ਸਕਦੇ ਹੋ। ਫਿਰ ਤੁਸੀਂ ਸਾਨੂੰ ਟੈਂਟ ਦਾ ਸਮਾਨ ਚਾਹੀਦਾ, ਉਹਦੀਆਂ ਲਿਸਟਾਂ ਲੈ ਸਕਦੇ ਹੋ। ਕਰੀਬ ਵੱਡੇ ਪਰਦੇ ਜਿਹੜੇ ਹੁੰਦੇ ਆ ਟੈਂਟ ਦੇ, ਉਹ ਪਰਦੇ ਚਾਹੀਦੇ ਆ, ਉਹ ਪਹੁੰਚਦੇ ਕਰਦੇ। ਇੱਕ ਸਾਡੀ ਜ਼ਰੂਰੀ ਬੇਨਤੀ ਜਿਹੜੀ ਰਹਿ ਗਈ ਸੀ, ਕੰਪਿਊਟਰ ਚਾਹੀਦੇ ਸੀ, ਜਿਹੜੇ ਹੁਣ ਰਿਕਾਰਡ ਮੇਨਟੇਨ ਕਰਨ ਵਾਸਤੇ ਕੰਪਿਊਟਰਾਂ ਦੀ ਲੋੜ ਆ। ਹੁਣ ਜਿਵੇਂ ਜਿਵੇਂ ਆਪਾਂ ਵਧਾਈ ਜਾਂਦੇ ਆ ਨਾ ਕੰਮ, ਉਵੇਂ ਉਵੇਂ ਹੁਣ ਉੱਥੇ ਡਿਊਟੀ ਪੈ ਲੋੜ ਪੈਂਦੀ ਆ ਉਹਨਾਂ ਸਾਡੇ ਮੁਲਾਜ਼ਮਾਂ ਦੀ, ਜਿਹੜੇ ਹਰ ਚੀਜ਼ ਨੂੰ ਡਾਟਾ ਨੂੰ ਮੇਨਟੇਨ ਕਰਦੇ ਨੇ, ਐਂਟਰੀਆਂ ਪਾਉਂਦੇ ਨੇ, ਹਸਪੀਟਲਾਂ ਦੀਆਂ ਹੋ ਗਈਆਂ, ਪੇਸ਼ੈਂਟਸ ਦੀਆਂ ਹੋ ਗਈਆਂ, ਬਾਕੀ ਬਾਹਰ ਕੈਂਪ ਦੇ ਵਿੱਚ ਮਰੀਜ਼ਾਂ ਦੀਆਂ ਹੋ ਗਈਆਂ। ਇੱਕ ਤਾਂ ਹੁਣ ਕੂਲਰ ਲੱਗਣੇ ਆ ਹਨਾ, ਉੱਪਰਲੀ ਬਿਲਡਿੰਗ ਦੇ ਵਿੱਚ ਏਅਰ ਵਾਸ਼ਰ ਲੱਗਣੇ ਆ ਵੱਡੇ। ਜਿਹੜਾ ਏਅਰ ਵਾਸ਼ਰ ਦੀ ਕੋਟੇਸ਼ਨ ਆ ਜਿਹੜੀ ਸਾਡੇ ਕੋਲੇ ਆ ਚੁੱਕੀ ਹੈ ਜੀ, ਇਹ ਕੋਟੇਸ਼ਨ ਹੈ ਏਅਰ ਵਾਸ਼ਰ ਦੀ ਜੀ। ਇਹਨਾਂ ਦੀ ਤੇਰਾਂ ਲੱਖ ਚਾਲੀ ਹਜ਼ਾਰ ਦੋ ਸੌ ਪੰਜਾਹ ਰੁਪਏ ਦੇ ਜੀ। ਤਿੰਨ ਏਅਰ ਵਾਸ਼ਰ ਆ ਜੀ, ਇੱਕ ਏਅਰ ਵਾਸ਼ਰ ਆ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਜੀ। ਤੇ ਵਿੱਚ ਇਹਨਾਂ ਦੀ ਜਿਹੜੀ ਸਾਰੀ ਉਹ ਪਾ ਕੇ ਡਕਟਿੰਗ ਵਗੈਰਾ ਜਿਹੜੀ ਲੱਗਣੀ ਆ, ਕਰੀਬ ਤੇਰਾਂ ਸਾਢੇ ਤੇਰਾਂ ਲੱਖ ਰੁਪਏ ਦਾ ਖਰਚਾ ਜੀ। ਇਹ ਵੱਡੇ ਕੂਲਰ ਹੁੰਦੇ ਆ, ਜਿਵੇਂ ਆਪਣੇ ਕਮਰੇ ਜਿੱਡਾ ਕੂਲਰ ਕਹਿ ਦਈਏ ਇੱਕ, ਤੇ ਉਹਦੇ ਨਾਲ ਕੀ ਆ ਵੀ ਪੂਰੇ ਦਾ ਪੂਰਾ ਇੱਕ ਫਲੋਰ ਆ ਜਿਹੜਾ ਉਹ ਠੰਡਾ ਹੋ ਜਾਂਦਾ। ਪਿਛਲੇ ਸਾਲ ਅਸੀਂ ਥੱਲੇ ਵਾਲੇ ਤੇ ਲਵਾਇਆ ਸੀ ਇੱਕ, ਇੱਕ ਇੱਧਰ ਹਸਪੀਟਲ 'ਚ ਲਵਾਇਆ ਸੀ, ਬਹੁਤ ਵਧੀਆ ਰਿਹਾ ਸੀਗਾ। ਤੇ ਇਸ ਵਾਰ ਉਹਦੇ ਨਾਲ ਦੇ ਤਿੰਨ ਏਅਰ ਵਾਸ਼ਰ ਲੱਗਣੇ ਆ ਜੀ। ਤੇ ਜੇ ਕੋਈ ਭੈਣ ਭਰਾ ਸੇਵਾ ਕਰਨੀ ਚਾਹੁੰਦਾ ਤਾਂ ਇਹਨਾਂ ਏਅਰ ਵਾਸ਼ਰ ਨੂੰ ਲੈਣ ਵਾਸਤੇ ਸਾਡੀ ਮਦਦ ਕਰਿਓ ਜੀ। ਤੇ ਏਅਰ ਵਾਸ਼ਰ ਹੁੰਦਾ ਇਦਾਂ ਚੱਲਦਾ ਜੀ, ਇਹ ਵੱਡਾ ਪ੍ਰੋਜੈਕਟ ਹੁੰਦਾ, ਇਹਦੇ ਵਿੱਚ ਵੱਡੀ ਮੋਟਰ ਲੱਗਦੀ ਹੈ ਜੀ ਸਾਢੇ ਸੱਤ ਦੀ, ਤੇ ਇੱਥੋਂ ਹਵਾ ਮਾਰਦਾ, ਪਿੱਛੇ ਇਹਦੇ ਪੈਡ ਲੱਗੇ ਹੁੰਦੇ ਵੱਡੇ, ਇੱਥੋਂ ਦੀ ਪਾਣੀ ਡਿੱਗਦਾ ਹੁੰਦਾ। ਇੱਕ ਵੱਡਾ ਮੰਨ ਲਓ ਕੂਲਰ ਆ ਜਿਹੜਾ ਪੂਰੇ ਉਸ ਫਲੋਰ ਨੂੰ ਠੰਡਾ ਕਰ ਦਿੰਦਾ ਜਿਹੜੇ ਫਲੋਰ ਦੇ ਉੱਤੇ ਲੱਗਦਾ ਵਾ। ਤੇ ਇਹ ਸਾਡੀ ਬੇਨਤੀ ਨੂੰ ਜ਼ਰੂਰ ਧਿਆਨ ਦਿੱਤਾ ਜਾਵੇ ਜੀ। ਇੱਕ ਪੰਜਵੀਂ ਮੰਜ਼ਿਲ ਦੇ ਉੱਤੇ ਜੀ ਟਾਈਲਾਂ ਲੱਗਣੀਆਂ ਵਾ। ਹੁਣ ਜਿਹੜੀ ਇਹ ਮੰਜ਼ਿਲਾਂ ਵਾ ਦੋਨੇ, ਇਹਨਾਂ ਦੇ ਉੱਤੇ ਟਾਈਲਾਂ ਲੱਗਣ ਵਾਲੀਆਂ ਰਹਿੰਦੀਆਂ, ਟਾਈਲਾਂ ਦਾ ਵਰਕ ਰਹਿੰਦਾ ਸਾਡਾ। ਤੇ ਸਾਨੂੰ ਟਾਈਲ ਚਾਹੀਦੀ ਹੈ ਜਿਹੜੀ ਫੁੱਲ ਬਾਡੀ ਟਾਈਲ ਹੁੰਦੀ ਹੈ, ਕਰੀਬ ਦਸ ਹਜ਼ਾਰ ਸਕੁਅਰ ਫੁੱਟ ਟਾਇਲ ਆ ਜਿਹਦੀ ਲੋੜ ਆ ਸਾਨੂੰ, ਤੇ ਜੇ ਕੋਈ ਭੈਣ ਭਰਾ ਸਾਡਾ ਮਦਦ ਕਰ ਸਕਦਾ ਤਾਂ ਇਹਨਾਂ ਨੂੰ ਟਾਈਲਾਂ ਦੀ ਸੇਵਾ ਵਾਸਤੇ ਵੀ ਸਾਡੇ ਨਾਲ ਜ਼ਰੂਰ ਸਪੋਰਟ ਕਰਿਓ ਜੀ। ਤੇ ਇੱਕ ਨਵੀਂ ਜਿਹੜੀ ਬਿਲਡਿੰਗ ਵੱਡੀ ਬਣੀ ਆ, ਇਹਦੇ ਵਿੱਚ ਫਾਇਰ ਲਾਈਨ ਬਣ ਪੈਣੀ ਆ, ਜਿਹੜੀ ਕੋਈ ਅੱਗ ਲੱਗ ਜਾਵੇ ਕਿਤੇ, ਅੱਗ ਨੂੰ ਬੁਝਾਉਣ ਵਾਸਤੇ ਲੋੜ ਪੈਂਦੀ ਆ, ਉਹ ਪੂਰੀ ਦੀ ਪੂਰੀ ਪਾਈਪਲਾਈਨ ਪੈਂਦੀ ਆ। ਇਹ ਕਾਫੀ ਵੱਡਾ ਪ੍ਰੋਜੈਕਟ ਹੁੰਦਾ, ਉਹਦੇ ਵਿੱਚ ਵੱਡੀਆਂ ਮੋਟਰਾਂ ਲੱਗਣੀਆਂ ਹੁੰਦੀਆਂ, ਮੋਟੀਆਂ ਪਾਈਪਾਂ ਪੈਣੀਆਂ ਹੁੰਦੀਆਂ ਲਾਲ ਰੰਗ ਦੀਆਂ, ਜਿਵੇਂ ਆਪਾਂ ਦੇਖਦੇ ਹੁੰਦੇ ਆ ਨਾ ਹਸਪੀਟਲਾਂ ਦੇ ਵਿੱਚ ਜਾਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਲੱਗੇ ਹੁੰਦੇ ਆ ਵੱਡੇ ਵੱਡੇ ਫਾਇਰ ਜਿਹੜੇ ਮੰਨ ਲਓ ਮਸ਼ੀਨਾਂ ਲੱਗੀਆਂ ਹੁੰਦੀਆਂ, ਪਾਈਪਾਂ ਲੱਗੀਆਂ ਹੁੰਦੀਆਂ, ਉਹ ਸਾਰੀ ਬਿਲਡਿੰਗ ਦੇ ਵਿੱਚ ਲੱਗਣੀ ਹੈ ਜੀ। ਤੇ ਉਹਦੇ ਵਿੱਚ ਵੀ ਜੇ ਕੋਈ ਭੈਣ ਭਰਾ ਦਾ ਕਿਤੇ ਲਿੰਕ ਹੈਗਾ ਕਿਸੇ ਨਾਲ ਫਾਇਰ ਦਾ ਜਿਹੜਾ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਆ ਸਾਡੀ ਕੋਈ ਮਦਦ ਕਰਿਓ। ਤੇ ਨਹੀਂ ਤਾਂ ਜਿਹੜਾ ਇਹ ਲਵਾਉਣਾ ਵਾ, ਇਹਦੇ ਵਿੱਚ ਤੁਸੀਂ ਮਦਦ ਕਰਨ ਵਾਸਤੇ Manukhta di sewa ਪਰਿਵਾਰ ਦੇ ਮੈਂਬਰ ਬਣ ਸਕਦੇ ਹੋ, ਐਜ ਏ ਸੇਵਾਦਾਰ ਰਜਿਸਟਰਡ ਹੋ ਸਕਦੇ ਹੋ। ਫਿਰ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਸੈਂਡ ਕਰ ਦੇਣੀ ਆ ਤੇ ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰ ਕਰ ਲਾਂਗੇ, ਫਿਰ ਤੁਸੀਂ ਸਿੱਧੀ ਸੇਵਾ ਵੀ ਕਰ ਸਕਦੇ ਹੋ। ਤੇ ਇੱਕ ਜਿਹੜੀਆਂ ਸਾਡੇ ਡੰਗਰ ਪਸ਼ੂ ਰੱਖੇ ਹੋਏ ਆ, ਮੱਝਾਂ ਗਾਵਾਂ ਰੱਖੀਆਂ ਹੋਈਆਂ ਇੱਥੇ ਹਨਾ, ਉੱਥੇ ਮੱਝਾਂ ਗਾਵਾਂ ਦਾ ਸ਼ੈੱਡ ਬਣਾ ਰਹੇ ਆ ਜੀ। ਹੁਣ ਅਸੀਂ ਨਕਸ਼ਾ ਪਾਸ ਹੋ ਗਿਆ ਸ਼ੈੱਡ ਦਾ ਤੇ ਉਹ ਨਕਸ਼ਾ ਬਣ ਕੇ ਤਿਆਰ ਆ, ਹੁਣ ਅਸੀਂ ਕੰਮ ਸ਼ੁਰੂ ਕਰਨਾ। ਤੇ ਉਹ ਸ਼ੈੱਡ ਦੇ ਵਿੱਚ ਜੇ ਕੋਈ ਭੈਣ ਭਰਾ ਸੇਵਾ ਕਰ ਸਕਦਾ ਤਾਂ ਉਹ ਸ਼ੈੱਡ ਪਵਾਉਣ 'ਚ ਸਾਡੀ ਮਦਦ ਕਰਿਓ ਜ਼ਰੂਰ ਜੀ।